ਉਹ ਗੱਲ ਸੁਣ ਮੇਰੀ, ਤੈਨੂੰ ਮੈਂ ਦੱਸਾਂ, ਮੈਂ ਬੰਦਾ ਬਣ ਜਾ ਤੇਰੀ ਮੈਂ ਤੇਰੇ ਮੈਂ ਐਸੀ ਯਹੀ ਫਿਰ ਉਹ ਯਾਦ ਕਰੇਗਾ। ਤੈਨੂੰ ਦੱਸਾਂ ਮੈਂ, ਤੈਨੂੰ ਮੈਂ ਵੀਹ ਵਾਰੀ ਆਖਿਆ ਤੂੰ ਕਰ ਦੇਣਾ ਤੈਨੂੰ ਦੱਸਾਂ ਮੈਂ। ਹੈਂ, ਤੇਰੀ ਜ਼ਰੂਰਤ ਕਿਵੇਂ ਪੈ ਗਈ ਜਾ ਕੇ ਉੱਥੇ ਜੁਰਮਾਨੇ ਪਾਉਣ ਦੀ ਓਏ?
ਸਰ ਮੈਂ ਤਾਂ ਮਹਿਕਮੇ ਦੇ ਹਦਾਇਤ ਸਾਰੀ ਕੰਮ।
ਸਰਕਾਰ ਮਾਫ ਕਰਨ ਦੀ ਤੇਰੀ, ਤੂੰ ਯਾਰ ਰੱਬ ਬਣਿਆ ਤੂੰ? ਉਹ ਸਰਕਾਰ ਮਾਫ ਕਰਨ ਦੀ, ਤੂੰ ਮਾਮਾ ਬਣ ਬਣ ਕੇ ਲੋਕਾਂ ਨੂੰ ਜੁਰਮਾਨੇ ਪਾਉਂਦਾ ਤੂੰ। ਤੂੰ ਪਤਾ ਨਹੀਂ ਕੀ ਸਮਝਦਾ ਆਪਣੇ ਆਪ ਨੂੰ। ਮੈਂ ਤੇਰੀਆਂ ਸ਼ਿਕਾਇਤਾਂ ਬੜੀਆਂ ਆਉਂਦੀਆਂ, ਮੈਂ ਤੈਨੂੰ ਇਹੋ ਜਿਹੇ ਥਾਂ ਸੁੱਟੂੰਗਾ, ਤੂੰ ਤਾਂ ਚਾਹੁੰਦਾ ਨਹੀਂ ਤੇ ਬਦਲੀ ਪੱਟੀਓਂ ਇਹੋ ਜਿਹਾ ਥਾਂ ਸੁੱਟੀ ਪਾਣੀ ਨਾ ਮਿਲੂ ਰਾਮ ਜਾ ਦਾ ਲੁੱਟ ਪਾਈ ਆ ਤੂੰ ਇੱਥੇ। ਹੁਣ ਵੜ ਕੇ ਵੇਖੀ ਕਿਸੇ ਪਿੰਡ ਤੈਨੂੰ ਮੈਂ ਬੰਦੇ ਦਾ ਪੁੱਤ ਬਣਾਉਂਗਾ ਤੈਨੂੰ ਮੈਂ। ਸਾਲਾ ਰਾ ਸਰਕਾਰ ਨੇ ਮਾਫ ਕੀਤਾ, ਤੂੰ ਪਿਓ ਵਾਲੇ ਜੁਰਮਾਨੇ ਪਾਉਣ ਡਿਆ, ਤੂੰ ਵੱਡਾ ਜੰਮਿਆ ਕਿਤੇ। ਅੱਜ ਤੈਨੂੰ ਬਣਾਉਣਾ ਬੰਦੇ ਦਾ ਪੁੱਤ ਮੈਂ, ਵੇਖੀ ਤੇਰੇ ਤੇ ਪਰਚੇ ਦਰਜ ਕਿਵੇਂ ਕਰਾਉਂਦਾ ਮੈਂ ਕੁੱਤਾ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਐਸ ਡੀ ਓ ਸਾਹਿਬ, ਮੈਨੂੰ ਇਹ ਦੱਸੋ ਵੀ ਸਰਕਾਰ ਤੇ ਲੋਕਾਂ ਦੇ ਕਰਜ਼ੇ ਮਾਫ ਕਰਨ ਡਈ ਹੈ, ਬਿੱਲ ਮਾਫ ਕਰਨ ਡਈ ਹੈ, ਤੇ ਤੁਸੀਂ ਜੁਰਮਾਨੇ ਕਿਹੜੀ ਗੱਲ ਦੇ ਵਿੱਚ ਲੋਕਾਂ ਨੂੰ ਕਰੀ ਜਾਂਦੇ ਜੇ?
ਹਾਂਜੀ ਸਰ। ਸਰ ਕਿਹੜਾ ਜੁਰਮਾਨਾ ਕੀਤਾ ਸਰ, ਦੱਸੋ, ਹੁਕਮ ਕਰੋ ਸਰ।
ਤੁੰਗ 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 ਪਿੰਡ ਦੇ ਵਿੱਚ ਕੀਤਾ, ਤੁੰਗ ਪਿੰਡ ਦੇ ਵਿੱਚ ਗਿਆਰਾਂ ਤਰੀਕ ਨੂੰ।
ਇਹ ਸਰ ਇਹ ਤਾਂ ਪ- ਹਾਂ ਪੰਦਰਾਂ ਦਸ ਪੰਦਰਾਂ ਵੀਹ ਦਿਨ ਗੱਲ ਹੋ ਗਏ ਸਰ ਹਾਲੀ ਤੇ। ਹਾਂਜੀ ਹਾਂਜੀ।
ਉਹ ਯਾਰ ਗਿਆਰਾਂ ਤਰੀਕ ਦੀ ਗੱਲ ਹੈ ਯਾਰ, ਗਿਆਰਾਂ ਦਸ ਇਸੇ ਮਹੀਨੇ ਦੀ ਗੱਲ ਹੈ।
ਹਾਂ ਗਿਆਰਾਂ ਹੋ ਗਏ, ਪੰਦਰਾਂ ਵੀਹ ਦਿਨ ਹੀ ਹੋ ਗਏ ਸਰ, ਪੰਦਰਾਂ ਵੀਹ ਦਿਨ ਹੀ ਹੋ ਗਏ। ਹਾਂਜੀ ਹਾਂਜੀ ਸਰ।
ਚੱਲ ਪੰਦਰਾਂ ਵੀਹ ਦਿਨ ਫਿਰ ਆਪਾਂ ਕਿਉਂ ਕੀਤਾ ਇਹ?
ਸਰ ਇਹਨਾਂ ਨੇ ਆਪਾਂ ਸਰ ਇੱਦਾਂ ਗੱਲ ਹੈਗੀ ਹੈ ਕਿ ਆਪਾਂ ਇਹਨਾਂ ਦੇ ਮੌਕਾ ਚੈੱਕ ਕਰਨ ਗਏ ਸੀ, ਠੀਕ ਹੈ ਜੀ, ਟਰਾਂਸਫਰ ਲਾਉਣ ਵਾਸਤੇ, ਠੀਕ ਹੈ।
ਤੁਹਾਨੂੰ ਸਾਨੂੰ ਕੋਈ ਹਾਂ ਹੂੰ
ਅਤੇ ਇਹਨਾਂ ਦੇ ਉੱਤੇ ਕੀ, ਚਲੋ ਆਪਾਂ ਤਾਂ ਗਏ ਹਾਂ, ਚਲੋ ਬੰਦਾ ਬਹਿੰਦਾ ਖਲੋਂਦਾ ਗੱਲਬਾਤ ਕਰਦਾ, ਇਹਨਾਂ ਨੇ ਤਾਂ ਸਾਨੂੰ ਪਵਾ ਤਾ ਘੇਰਾ ਪਵਾ ਤਾ ਕਿਸਾਨਾਂ ਦਾ ਲੈ ਕੇ।
ਨਹੀਂ ਘੇਰਾ ਤੁਹਾਨੂੰ ਮੈਂ ਹੁਣ ਤੁਹਾਨੂੰ ਤੇ ਇਹ ਹੁਣ ਇਹਨਾਂ ਨੇ ਪਾਇਆ ਨਾ, ਹੁਣ ਮੈਂ ਪਾਉਂਗਾ ਤੈਨੂੰ ਘੇਰਾ। ਬੰਦਾ ਪੁੱਤ ਮੇਰੀ ਗੱਲ ਸੁਣ, ਉਹ ਗੱਲ ਸੁਣ ਮੇਰੀ, ਤੈਨੂੰ ਮੈਂ ਦੱਸਾਂ, ਮੈਂ ਬੰਦਾ ਬਣ ਜਾ ਤੇਰੀ ਮੈਂ ਤੇਰੇ ਮੈਂ ਐਸੀ ਯਹੀ ਫਿਰ ਉਹ ਯਾਦ ਕਰੇਗਾ।
ਅਤੇ ਸੈਕਿੰਡ ਗੱਲ ਸੈਕਿੰਡ ਗੱਲ ਹੈਗੀ ਹੈ
ਤੈਨੂੰ ਦੱਸਾਂ ਮੈਂ, ਤੈਨੂੰ ਮੈਂ ਵੀਹ ਵਾਰੀ ਆਖਿਆ ਤੂੰ ਕਰ ਦੇਣਾ ਤੈਨੂੰ ਦੱਸਾਂ ਮੈਂ। ਹੈਂ, ਤੇਰੀ ਜ਼ਰੂਰਤ ਕਿਵੇਂ ਪੈ ਗਈ ਜਾ ਕੇ ਉੱਥੇ ਜੁਰਮਾਨੇ ਪਾਉਣ ਦੀ ਓਏ?
ਸਰ ਮੈਂ ਤਾਂ ਮਹਿਕਮੇ ਦੇ ਹਦਾਇਤ ਸਾਰੀ ਕੰਮ।
ਸਰਕਾਰ ਮਾਫ ਕਰਨ ਦੀ ਤੇਰੀ, ਤੂੰ ਯਾਰ ਰੱਬ ਬਣਿਆ ਤੂੰ? ਉਹ ਸਰਕਾਰ ਮਾਫ ਕਰਨ ਦੀ, ਤੂੰ ਮਾਮਾ ਬਣ ਬਣ ਕੇ ਲੋਕਾਂ ਨੂੰ ਜੁਰਮਾਨੇ ਪਾਉਂਦਾ ਤੂੰ। ਤੂੰ ਪਤਾ ਨਹੀਂ ਕੀ ਸਮਝਦਾ ਆਪਣੇ ਆਪ ਨੂੰ। ਮੈਂ ਤੇਰੀਆਂ ਸ਼ਿਕਾਇਤਾਂ ਬੜੀਆਂ ਆਉਂਦੀਆਂ, ਮੈਂ ਤੈਨੂੰ ਇਹੋ ਜਿਹੇ ਥਾਂ ਸੁੱਟੂੰਗਾ, ਤੂੰ ਤਾਂ ਚਾਹੁੰਦਾ ਨਹੀਂ ਤੇ ਬਦਲੀ ਪੱਟੀਓਂ ਇਹੋ ਜਿਹਾ ਥਾਂ ਸੁੱਟੀ ਪਾਣੀ ਨਾ ਮਿਲੂ ਰਾਮ ਜਾ ਦਾ ਲੁੱਟ ਪਾਈ ਆ ਤੂੰ ਇੱਥੇ। ਹੁਣ ਵੜ ਕੇ ਵੇਖੀ ਕਿਸੇ ਪਿੰਡ ਤੈਨੂੰ ਮੈਂ ਬੰਦੇ ਦਾ ਪੁੱਤ ਬਣਾਉਂਗਾ ਤੈਨੂੰ ਮੈਂ। ਸਾਲਾ ਰਾ ਸਰਕਾਰ ਨੇ ਮਾਫ ਕੀਤਾ, ਤੂੰ ਪਿਓ ਵਾਲੇ ਜੁਰਮਾਨੇ ਪਾਉਣ ਡਿਆ, ਤੂੰ ਵੱਡਾ ਜੰਮਿਆ ਕਿਤੇ। ਅੱਜ ਤੈਨੂੰ ਬਣਾਉਣਾ ਬੰਦੇ ਦਾ ਪੁੱਤ ਮੈਂ, ਵੇਖੀ ਤੇਰੇ ਤੇ ਪਰਚੇ ਦਰਜ ਕਿਵੇਂ ਕਰਾਉਂਦਾ ਮੈਂ ਕੁੱਤਾ।
Live Tej Channel ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ।
ਉਹ ਗੱਲ ਸੁਣ ਮੇਰੀ, ਤੈਨੂੰ ਮੈਂ ਦੱਸਾਂ, ਮੈਂ ਬੰਦਾ ਬਣ ਜਾ ਤੇਰੀ ਮੈਂ ਤੇਰੇ ਮੈਂ ਐਸੀ ਯਹੀ ਫਿਰ ਉਹ ਯਾਦ ਕਰੇਗਾ। ਤੈਨੂੰ ਦੱਸਾਂ ਮੈਂ, ਤੈਨੂੰ ਮੈਂ ਵੀਹ ਵਾਰੀ ਆਖਿਆ ਤੂੰ ਕਰ ਦੇਣਾ ਤੈਨੂੰ ਦੱਸਾਂ ਮੈਂ। ਹੈਂ, ਤੇਰੀ ਜ਼ਰੂਰਤ ਕਿਵੇਂ ਪੈ ਗਈ ਜਾ ਕੇ ਉੱਥੇ ਜੁਰਮਾਨੇ ਪਾਉਣ ਦੀ ਓਏ?
ਸਰ ਮੈਂ ਤਾਂ ਮਹਿਕਮੇ ਦੇ ਹਦਾਇਤ ਸਾਰੀ ਕੰਮ।
ਸਰਕਾਰ ਮਾਫ ਕਰਨ ਦੀ ਤੇਰੀ, ਤੂੰ ਯਾਰ ਰੱਬ ਬਣਿਆ ਤੂੰ? ਉਹ ਸਰਕਾਰ ਮਾਫ ਕਰਨ ਦੀ, ਤੂੰ ਮਾਮਾ ਬਣ ਬਣ ਕੇ ਲੋਕਾਂ ਨੂੰ ਜੁਰਮਾਨੇ ਪਾਉਂਦਾ ਤੂੰ।
ਤੂੰ ਪਤਾ ਨਹੀਂ ਕੀ ਸਮਝਦਾ ਆਪਣੇ ਆਪ ਨੂੰ। ਮੈਂ ਤੇਰੀਆਂ ਸ਼ਿਕਾਇਤਾਂ ਬੜੀਆਂ ਆਉਂਦੀਆਂ, ਮੈਂ ਤੈਨੂੰ ਇਹੋ ਜਿਹੇ ਥਾਂ ਸੁੱਟੂੰਗਾ, ਤੂੰ ਤਾਂ ਚਾਹੁੰਦਾ ਨਹੀਂ ਤੇ ਬਦਲੀ ਪੱਟੀਓਂ ਇਹੋ ਜਿਹਾ ਥਾਂ ਸੁੱਟੀ ਤੇ ਪਾਣੀ ਨਾ ਮਿਲੂ ਰਾਮ ਜਾ ਦਾ। ਲੁੱਟ ਪਾਈ ਆ ਤੂੰ ਇੱਥੇ। ਹੁਣ ਵੜ ਕੇ ਵੇਖੀ ਕਿਸੇ ਪਿੰਡ ਤੈਨੂੰ ਮੈਂ ਬੰਦੇ ਦਾ ਪੁੱਤ ਬਣਾਉਂਗਾ ਤੈਨੂੰ ਮੈਂ। ਸਾਲਾ ਰਾ ਸਰਕਾਰ ਨੇ ਮਾਫ ਕੀਤਾ, ਤੂੰ ਪਿਓ ਵਾਲੇ ਜੁਰਮਾਨੇ ਪਾਉਣ ਡਿਆ, ਤੂੰ ਵੱਡਾ ਜੰਮਿਆ ਕਿਤੇ। ਅੱਜ ਤੈਨੂੰ ਬਣਾਉਣਾ ਬੰਦੇ ਦਾ ਪੁੱਤ ਮੈਂ, ਵੇਖੀ ਤੇਰੇ ਤੇ ਪਰਚੇ ਦਰਜ ਕਿਵੇਂ ਕਰਾਉਂਦਾ ਮੈਂ। ਕੁੱਤਾ
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਐਸ ਡੀ ਓ ਸਾਹਿਬ, ਮੈਨੂੰ ਇਹ ਦੱਸੋ ਵੀ ਸਰਕਾਰ ਤੇ ਲੋਕਾਂ ਦੇ ਕਰਜ਼ੇ ਮਾਫ ਕਰਨ ਡਈ ਹੈ, ਬਿੱਲ ਮਾਫ ਕਰਨ ਡਈ ਹੈ, ਤੇ ਤੁਸੀਂ ਜੁਰਮਾਨੇ ਕਿਹੜੀ ਗੱਲ ਦੇ ਵਿੱਚ ਲੋਕਾਂ ਨੂੰ ਕਰੀ ਜਾਂਦੇ ਜੇ?
ਹਾਂਜੀ ਸਰ। ਸਰ ਕਿਹੜਾ ਜੁਰਮਾਨਾ ਕੀਤਾ ਸਰ, ਦੱਸੋ, ਹੁਕਮ ਕਰੋ ਸਰ।
ਤੁੰਗ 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 ਪਿੰਡ ਦੇ ਵਿੱਚ ਕੀਤਾ, ਤੁੰਗ ਪਿੰਡ ਦੇ ਵਿੱਚ ਗਿਆਰਾਂ ਤਰੀਕ ਨੂੰ।
ਇਹ ਸਰ ਇਹ ਤਾਂ ਹਾਂ ਪੰਦਰਾਂ ਦਸ ਪੰਦਰਾਂ ਵੀਹ ਦਿਨ ਗੱਲ ਹੋ ਗਏ ਸਰ ਹਾਲੀ ਤੇ। ਹਾਂਜੀ ਹਾਂਜੀ।
ਉਹ ਯਾਰ ਗਿਆਰਾਂ ਤਰੀਕ ਦੀ ਗੱਲ ਹੈ ਯਾਰ, ਗਿਆਰਾਂ ਦਸ ਇਸੇ ਮਹੀਨੇ ਦੀ ਗੱਲ ਹੈ।
ਹਾਂ ਗਿਆਰਾਂ ਹੋ ਗਏ, ਪੰਦਰਾਂ ਵੀਹ ਦਿਨ ਹੀ ਹੋ ਗਏ ਸਰ, ਪੰਦਰਾਂ ਵੀਹ ਦਿਨ ਹੀ ਹੋ ਗਏ। ਹਾਂਜੀ ਹਾਂਜੀ ਸਰ।
ਚੱਲ ਪੰਦਰਾਂ ਵੀਹ ਦਿਨ ਫਿਰ ਆਪਾਂ ਕਿਉਂ ਕੀਤਾ ਇਹ?
ਸਰ ਇਹਨਾਂ ਨੇ ਆਪਾਂ ਸਰ ਇੱਦਾਂ ਗੱਲ ਹੈਗੀ ਹੈ ਕਿ ਆਪਾਂ ਇਹਨਾਂ ਦੇ ਮੌਕਾ ਚੈੱਕ ਕਰਨ ਗਏ ਸੀ, ਠੀਕ ਹੈ ਜੀ, ਟਰਾਂਸਫਰ ਲਾਉਣ ਵਾਸਤੇ, ਠੀਕ ਹੈ।
ਤੁਹਾਨੂੰ ਤੁਹਾਨੂੰ ਕੋਈ ਹਾਂ ਹੂੰ
ਅਤੇ ਇਹਨਾਂ ਦੇ ਉੱਤੇ ਕੀ, ਚਲੋ ਆਪਾਂ ਤਾਂ ਗਏ ਹਾਂ, ਚਲੋ ਬੰਦਾ ਬਹਿੰਦਾ ਖਲੋਂਦਾ ਗੱਲਬਾਤ ਕਰਦਾ, ਇਹਨਾਂ ਨੇ ਉੱਤੇ ਸਾਨੂੰ ਪਵਾ ਤਾ ਘੇਰਾ ਪਵਾ ਤਾ ਕਿਸਾਨਾਂ ਦਾ ਲੈ ਕੇ।
ਨਹੀਂ ਘੇਰਾ ਤੁਹਾਨੂੰ ਮੈਂ ਹੁਣ ਤੁਹਾਨੂੰ ਤੇ ਇਹ ਹੁਣ ਇਹਨਾਂ ਨੇ ਪਾਇਆ ਨਾ, ਹੁਣ ਮੈਂ ਪਾਉਂਗਾ ਤੈਨੂੰ ਘੇਰਾ। ਬੰਦਾ ਪੁੱਤ ਮੇਰੀ ਗੱਲ ਸੁਣ ਓਏ, ਉਹ ਗੱਲ ਸੁਣ ਮੇਰੀ, ਤੈਨੂੰ ਮੈਂ ਦੱਸਾਂ, ਮੈਂ ਬੰਦਾ ਬਣ ਜਾ ਤੇਰੇ ਮੈਂ ਤੇਰੇ ਮੈਂ ਐਸੀ ਯਹੀ ਫਿਰ ਉਹ ਯਾਦ ਕਰੇਗਾ।
ਅਤੇ ਸੈਕਿੰਡ ਗੱਲ ਸੈਕਿੰਡ ਗੱਲ ਹੈਗੀ ਹੈ
ਤੈਨੂੰ ਦੱਸਾਂ ਮੈਂ ਤੈਨੂੰ ਮੈਂ ਵੀਹ ਵਾਰੀ ਆਖਿਆ ਤੂੰ ਕਰ ਦੇਣਾ ਹੁਣ, ਤੈਨੂੰ ਦੱਸਾਂ ਮੈਂ। ਹੈਂ, ਤੇਰੀ ਜ਼ਰੂਰਤ ਕਿਵੇਂ ਪੈ ਗਈ ਜਾ ਕੇ ਉੱਥੇ ਜੁਰਮਾਨੇ ਪਾਉਣ ਦੀ ਓਏ?
ਸਰ, ਮੈਂ ਤਾਂ ਮਹਿਕਮੇ ਦਾ ਸਾਰੀ ਕੰਮ।
ਸਰਕਾਰ ਮਾਫ ਕਰਨ ਦੀ ਤੇਰੀ, ਤੂੰ ਯਾਰ ਰੱਬ ਬਣਿਆ ਤੂੰ? ਤੂੰ ਸਰਕਾਰ ਮਾਫ ਕਰਨ ਦੀ, ਤੂੰ ਮਾਮਾ ਬਣ ਬਣ ਕੇ ਲੋਕਾਂ ਨੂੰ ਜੁਰਮਾਨੇ ਪਾਉਂਦਾ ਤੂੰ। ਤੂੰ ਪਤਾ ਨਹੀਂ ਕੀ ਸਮਝਦਾ ਆਪਣੇ ਆਪ ਨੂੰ। ਮੈਂ ਤੇਰੀਆਂ ਸ਼ਿਕਾਇਤਾਂ ਬੜੀਆਂ ਆਉਂਦੀਆਂ, ਮੈਂ ਤੈਨੂੰ ਇਹੋ ਜਿਹੇ ਥਾਂ ਸੁੱਟੂੰਗਾ, ਤੂੰ ਤਾਂ ਚਾਹੁੰਦਾ ਨਹੀਂ ਤੇ ਬਦਲੀ ਪੱਟੀਓਂ ਇਹੋ ਜਿਹਾ ਥਾਂ ਸੁੱਟੀ ਤੇ ਪਾਣੀ ਨਾ ਮਿਲੂ ਰਾਮ ਜਾ ਦਾ। ਲੁੱਟ ਪਾਈ ਆ ਤੂੰ ਇੱਥੇ। ਹੁਣ ਵੜ ਕੇ ਵੇਖੀ ਕਿਸੇ ਪਿੰਡ ਤੈਨੂੰ ਮੈਂ ਬੰਦੇ ਦਾ ਪੁੱਤ ਬਣਾਉਂਗਾ ਤੈਨੂੰ ਮੈਂ। ਸਾਲਾ ਰਾ ਸਰਕਾਰ ਨੇ ਮਾਫ ਕੀਤਾ, ਤੂੰ ਪਿਓ ਵਾਲੇ ਜੁਰਮਾਨੇ ਪਾਉਣ ਡਿਆ, ਤੂੰ ਵੱਡਾ ਜੰਮਿਆ ਕਿਤੇ। ਅੱਜ ਤੈਨੂੰ ਬਣਾਉਣਾ ਬੰਦੇ ਦਾ ਪੁੱਤ ਮੈਂ, ਵੇਖੀ ਤੇਰੇ ਤੇ ਪਰਚੇ ਦਰਜ ਕਿਵੇਂ ਕਰਾਉਂਦਾ ਮੈਂ। ਕੁੱਤਾ।
Live Tej Channel ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ।
ਉਹ ਗੱਲ ਸੁਣ ਮੇਰੀ, ਤੈਨੂੰ ਮੈਂ।